ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਛੋਟਾ ਜਿਹਾ ਵਲੌਗ ਤੁਹਾਡੇ ਲਈ ਲੈ ਕੇ ਆਏ ਹਾਂ ਨਾ। ਆਪਾਂ ਪਾਇਪ ਲਾਈਨ ਪਾਈ ਹੋਈ ਆ ਇੱਥੋਂ ਖਾਲੇ ਦੇ ਵਿੱਚ, ਮੋਗੇ ਦੀ ਪਾਇਪ ਲਾਈਨ ਪਾਈ ਹੋਈ ਆ। ਤੇ ਮੇਰੇ ਨਾਲ ਵੀਰ ਲਾਡੀ, ਠੀਕ ਹੈ, ਮੇਰੇ ਤਾਏ ਦਾ ਮੁੰਡਾ ਜੋ ਆ ਚੁੱਕਿਆ। ਪਾਇਪ ਲਾਈਨ ਸਾਰੀ ਪੈ ਚੁੱਕੀ, ਇੱਧਰ ਤੁਹਾਨੂੰ ਦਿਖਾਉਣਾ ਅੱਗੇ। ਆਹ ਦੇਖੋ, ਸਾਰੀ ਪਾਇਪ ਲਾਈਨ ਤੋੜ ਪੈ ਚੁੱਕੀ ਆ, ਬਸ ਚੈਂਬਰ ਰਹਿ ਗਏ ਇੱਕ ਦੋ ਬਣਾਉਣ ਵਾਲੇ, ਸੁਬਾਹ ਆਪਾਂ ਸਟਾਰਟ ਕਰ ਦੇਣੀ ਆ। ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਕਿੱਦਾਂ ਪਈ ਲੱਗੀ ਤੁਹਾਨੂੰ। ਸਹੀ ਬਿਲਕੁਲ ਇਹ ਸਿੱਧੀ ਪਾਇਪ ਲਾਈਨ ਆ। ਆਪਣੇ ਵੀਰ ਲਾਡੀ ਪਿੰਡ ਜੰਡਵਾਲਾ ਭੀਮੇ ਸ਼ਾਹ ਤੋਂ ਜੋ ਮਿਸਤਰੀ ਹੈ, ਇਹਨਾਂ ਪਾਈ ਪਾਇਪ ਲਾਈਨ ਬਿਲਕੁਲ ਸਿੱਧੀ, ਆਪਾਂ ਸੁਬਾਹ ਚਾਲੂ ਕਰਨੀ ਆ। ਤੇ ਬਾਇਓ 'ਚ ਕੰਟੈਕਟ ਨੰਬਰ ਦਿੱਤਾ, ਜੇਕਰ ਤੁਸੀਂ ਪਾਇਪ ਲਾਈਨ ਪਵਾਉਣਾ ਚਾਹੁੰਦੇ ਹੋ ਤੇ ਵੀਰ ਨਾਲ ਕੰਟੈਕਟ ਜ਼ਰੂਰ ਕਰੋ। ਕਿਸੇ ਤਰ੍ਹਾਂ ਦੀ ਪਾਇਪ ਲਾਈਨ ਹੋਵੇ ਮੋਗੇ ਦੀ ਜਾਂ ਖੇਤ ਮੋਟਰਾਂ ਵਾਲੀ ਪਾਇਪ ਲਾਈਨ, ਤੁਸੀਂ ਤਾਂ ਕੰਟੈਕਟ ਜ਼ਰੂਰ ਕਰਿਓ। ਤਾਂ ਦੱਸਿਓ ਫਿਰ ਕਿੱਦਾਂ ਲੱਗੀ ਪਾਇਪ ਲਾਈਨ। ਵਧੀਆ ਪਾਤੀ, ਆਪਾਂ ਸੁਬਾਹ ਚਾਲੂ ਕਰਨੀ ਆ। ਤੇ ਮਿਲਦੇ ਆ ਫਿਰ ਘੈਂਟ ਨੈਕਸਟ ਵੀਡੀਓ ਦੇ ਨਾਲ ਬਹੁਤ ਜਲਦ। Okay, bye, see you.